ਦੋਸਤੋ, ਸਿਆਣੇ ਕਹਿੰਦੇ ਜਦੋਂ ਦੰਦ ਹੁੰਦੇ ਆ ਉਦੋਂ ਅਮਰੂਦ ਨਹੀਂ ਹੁੰਦੇ ਤੇ ਜਦੋਂ ਅਮਰੂਦ ਹੁੰਦੇ ਆ ਉਦੋਂ ਦੰਦ ਨਹੀਂ ਹੁੰਦੇ। ਸਿਆਲ ਦੇ ਠੰਡ ਵਧੀ ਪਈ ਆ, ਬਾਜ਼ਾਰਾਂ 'ਚ ਜਾਓ, ਭੀੜ ਆ। ਲੋਕ ਕੋਟੀਆਂ, ਜੈਕਟਾਂ, ਪੈਂਟਾਂ, ਬੂਟਾਂ, ਸ਼ੂਟਾਂ ਤੇ ਕੱਪੜੇ ਖਰਚ ਕਰੀ ਜਾਂਦੇ ਨੇ, ਧੜਾ ਧੜ ਤੂੜੀ ਵਾਂਗੂ ਰੁਪਈਏ ਉਡਾਈ ਜਾਂਦੇ ਨੇ। ਤੇ ਬੱਚੇ ਅੱਜ ਕੱਲ੍ਹ, ਬੱਚਿਆਂ ਦੀ ਉਮਰ ਹੁੰਦੀ ਆ, ਉਹ ਜ਼ਿਆਦਾ ਹੀ ਖਰਚ ਕਰਦੇ ਨੇ। ਤੇ ਮੈਨੂੰ ਲੱਗਦਾ ਸ਼ਾਪਿੰਗ ਕਰਨੀ ਵੀ ਜ਼ਿੰਦਗੀ ਨਾਲ ਜੁੜਨਾ। ਜਿਹੜੇ ਲੋਕ ਨਵੇਂ ਕੱਪੜੇ ਪਾਉਂਦੇ ਨੇ, ਨਵੇਂ ਸ਼ੂਜ਼ ਪਾਉਂਦੇ ਨੇ, ਦੁਨੀਆ ਨੂੰ ਬਣ ਠਣ ਕੇ ਦਿਖਾਉਂਦੇ ਨੇ, ਉਹ ਜ਼ਿੰਦਗੀ ਨੂੰ ਪਿਆਰ ਕਰਦੇ ਨੇ। ਬੱਚਿਆਂ ਨੂੰ ਯਾਰ ਰੋਕਿਆ ਨਾ ਕਰੋ ਖਰਚ ਕਰਨ ਤੋਂ, ਕੋਈ ਕੱਪੜਿਆਂ ਤੋਂ, ਬੂਟਾਂ ਤੋਂ, ਕੋਈ ਟੌਰ ਟੱਪੇ ਲਈ। ਬੱਚਿਆਂ ਨੂੰ ਖਰਚ ਕਰਨ ਦਿਆ ਕਰੋ, ਉਹਨਾਂ ਦੀ ਉਮਰ ਆ। ਮਾਪੇ ਭਾਵੇਂ ਥੋੜ੍ਹੇ ਜਿਹੇ ਔਖੇ ਹੋ ਲਿਆ ਕਰੋ। ਸੋ ਜਿਹੜੇ ਮਾਪੇ ਨੇ, ਉਹਨਾਂ ਦੇ ਕਈ ਵਾਰੀ ਚਾਅ ਹੀ ਇੰਨੇ ਫਿੱਕੇ ਹੋ ਜਾਂਦੇ ਨੇ ਕਿ ਬਟੂਆ ਰੁਪਈਆਂ ਦਾ ਭਰਿਆ ਹੁੰਦਾ, ਪਰ ਉਹ ਕੁਝ ਵੀ ਖਰੀਦਦੇ ਨਹੀਂ, ਕੁਝ ਵੀ ਪਾਉਣ ਨੂੰ ਜੀਅ ਨਹੀਂ ਕਰਦਾ। ਉਹਨਾਂ ਨੂੰ ਘਰੇ ਕਹਿੰਦੇ ਨੇ ਕਿ ਤੁਸੀਂ 5 ਸਾਲ ਹੋ ਗਏ ਕੋਈ ਪੈਂਟ ਨਹੀਂ ਲਈ, ਬੂਟ ਨਹੀਂ ਲਏ। ਉਹਨਾਂ ਲਈ ਜਿਹੜੇ ਕੱਪੜੇ ਆ, ਪੈਂਟਾਂ ਨੇ ਜਾਂ ਨਵੀਆਂ ਚੀਜ਼ਾਂ ਨੇ, ਉਹ ਮਾਇਨੇ ਨਹੀਂ ਰੱਖਦੀਆਂ। ਉਹ ਆਪਣੀ ਪਿਛਲੀ ਜ਼ਿੰਦਗੀ ਦੇ ਵਿੱਚੋਂ ਨਵੀਨਤਾ ਲੱਭਦੇ ਨੇ ਬਜਾਏ ਕੱਪੜਿਆਂ ਦੇ। ਸੋ ਬੱਚਿਆਂ ਨੂੰ ਨਾ ਰੋਕਿਆ ਕਰੋ। ਸੋ ਬੱਚਿਆਂ ਨੂੰ, ਉਹਨਾਂ ਨੂੰ ਜਦੋਂ ਉਹਨਾਂ ਦੇ ਦੰਦ ਆ ਤੇ ਉਦੋਂ ਉਹਨਾਂ ਨੂੰ ਅਮਰੂਦ ਦਿਓ। ਛੋਟਾ ਜਿਹਾ ਮੈਸੇਜ ਆ, ਚੰਗਾ ਲੱਗਿਆ ਹੋਊ। ਧੰਨਵਾਦ।